ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਵਿਨ ਨਾਹੀ ਆਨ ਵੀਆ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸਰਣਾਈ। ਪ੍ਰਭ ਵਿਨ ਨਾਹੀ ਆਨ ਵੀਆ। ਰਹਾਉ।
ਪੁੱਤ ਕਲਤਰ
ਲਖਮੀ ਦੀਸੈ, ਇਨ ਮਹਿ ਕਿਛੂ ਨ ਸੰਗ ਲੀਆ। ਵਿਖੈ ਠਗੌਰੀ ਖਾਏ ਭੁਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁਤ ਵਿਗੂਤਾ, ਗਰਭ ਜੋਨ ਮਹਿ ਕਿਰਤ ਪਿਆ। ਪੁਰਬ ਕਮਾਣੇ ਛੋਡੈ ਨਾਹੀ, ਜਮਦੂਤ ਗਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੈ ਅਵਰਾ, ਤ੍ਰਿਸ਼ਨ ਨ ਬੂਝੈ ਬਹੁਤ ਹਇਆ। ਅਸਾਧ ਰੋਗ ਉਪਜਿਆ ਸੰਤ ਦੂਖਨ, ਦੇਹ ਵਿਨਾਸੀ ਮਹਾ ਖਇਆ। ਜਿਨਹੀ ਨਿਵਾਜੈ ਤਿਨਹੀ ਸਾਜੇ, ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਏ ਰਾਖੇ, ਕਰ ਕਿਰਪਾ ਪਾਰ ਬ੍ਰਹਮ ਮਇਆ। ਜਿਨਹੀ ਨਿਵਾਜੇ ਤਿਨਹੀ ਸਾਜੇ, ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਏ ਰਾਖੇ, ਕਰ ਕਿਰਪਾ ਪਾਰ ਬ੍ਰਹਮ ਮਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।